ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪੈਂਤੀ ਗਿਆਰਾਂ ਟਰੈਕਟਰ ਵਿਕਾਊ ਆ ਤੇ ਇਹ ਪਿੰਡ ਕੋਟਲੀ ਸੰਗਰ ਆ ਜੀ। ਕੋਟਲੀ ਸੰਗਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਇਹ ਟਰੈਕਟਰ ਵਿਕਾਊ ਆ ਜੀ। ਚੰਗੀ ਕੰਡੀਸ਼ਨ ਦੇ ਵਿੱਚ ਆ, ਚੰਗੇ ਟਾਇਰ ਆ। ਬਾਈ ਤੋਂ ਗੱਲਬਾਤ ਕਰਕੇ ਜਾਣਕਾਰੀ ਵੀ ਲਵਾਂਗੇ। ਤੇ ਬਾਈ ਜੀ ਹਰਾਂ ਦਾ ਕਮਾਈਨ ਦਾ ਕੰਮ ਆ ਤੇ ਇਹ ਟਰੈਕਟਰ ਹੁਣ ਇਹਨਾਂ ਕੋਲੇ ਵਿਹਲਾ ਖੜਾ, ਇਸ ਕਰਕੇ ਵਿਕਾਊ ਆ, ਕਿਉਂਕਿ ਕਈ ਵਾਰੀ ਕੋਈ ਛੋਟੇ ਟਰੈਕਟਰ ਦੀ ਮਾੜੀ ਮੋਟੀ ਜ਼ਰੂਰਤ ਹੁੰਦੀ, ਅਗਲਾ ਲੈ ਲੈਂਦਾ ਤੇ ਹੁਣ ਇਹ ਵਿਕਾਊ ਆ ਜੀ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਆਪਣਾ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤੇ ਆਪਣਾ ਨਾਮ ਦੱਸਿਓ ਬਾਈ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਕੋਟਲੀ ਸੰਗਰੀ।
ਠੀਕ ਹੈ। ਤੇ ਬਾਈ ਜੀ, ਇਹ ਜਿਹੜਾ ਟਰੈਕਟਰ ਆ, ਕਿਹੜਾ ਮਾਡਲ ਆ ਇਹ?
ਇਹ ਚੁਰਾਨਵੇਂ ਮਾਡਲ ਹੈ ਜੀ, ਪੈਂਤੀ ਗਿਆਰਾਂ ਐਚ ਡੀ।
ਪੈਂਤੀ ਗਿਆਰਾਂ।
ਹਾਂਜੀ ਹਾਂਜੀ, ਸੈਲਫ ਸਟਾਰਟ ਹੈ, ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ ਜੀ, ਘਰੇ ਮਤਲਬ ਪੂਰਾ ਕੰਮ ਦੇਣ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ। ਸੈਲਫ ਸਟਾਰਟ ਆ ਬਾਈ ਜੀ? ਠੀਕ ਹੈ ਜੀ।
ਹਾਂਜੀ।
ਤੇ ਇਹ ਟਾਇਰ ਕਿੰਨੇ ਪੈਸੇ ਆ ਬਾਈ ਮੂਹਰਲੇ ਦੇ?
ਟਾਇਰ ਤੁਸੀਂ ਜੀ ਅਸੀਂ ਤਾਂ ਨਵੇਂ ਹੀ ਮੰਨਦੇ ਆ, ਬੰਦਾ ਇਹਨੂੰ ਕੋਈ ਪਚਾਨਵੇਂ ਪੈਸੇ ਮੰਨ ਕੇ ਆ ਜਾਏ ਜੀ।
ਤੇ ਮਗਰਲੇ ਬਾਈ ਜੀ?
ਮਗਰਲੇ ਵੀ ਤਕਰੀਬਨ ਸੇਮ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਬਾਕੀ
ਇੰਜਨ ਗੇਅਰ ਦਾ ਵਧੀਆ ਓਕੇ ਹੈ ਜੀ,
ਸੁੱਕਾ ਰੋਡ ਵਰਗਾ ਪਿਆ।
ਹਾਂਜੀ ਹਾਂਜੀ।
ਠੀਕ ਹੈ। ਲਾਈਟਾਂ ਲੂਟਾਂ ਪੂਰੀਆਂ ਸਹੀ ਹੈ ਬਾਈ ਜੀ?
ਲਾਈਟਾਂ ਲੂਟਾਂ ਸਹੀ, ਸੈਲਫ ਸਟਾਰਟ।
ਲਓ ਵੀ ਮਿੱਤਰੋ, ਛਤਰੀ ਛੁਤਰੀ ਲੱਗੀ ਆ ਤੇ ਸਾਫ ਸੁਥਰਾ ਟਰੈਕਟਰ ਆ ਬਿਲਕੁਲ।
ਹੂੰ
ਇਹ ਚਾਰ ਚੁਫੇਰੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਕੋਈ ਤੇਲ ਦੀ ਲੀਕਿੰਗ ਨਹੀਂ ਕਿਤੇ ਤੇ
ਉਵੇਂ ਧੋਣ ਵਾਲਾ ਖੜਾ ਜੀ।
ਸੁੱਕਾ ਖੜਾ ਰੋਡ ਵਰਗਾ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ, ਆਪਾਂ ਇਹਦਾ ਕੀ ਮੁੱਲ ਕਰਨਾ?
ਇਹਦਾ ਮੁੱਲ ਆ ਜੀ ਇੱਕੋ ਹੀ ਬਸ ਲੈਣ ਦੇਣ ਵਾਲਾ ਸਵਾ ਲੱਖ ਰੁਪਈਆ ਜੀ।
ਸਵਾ ਲੱਖ, ਮਾੜਾ ਮੋਟਾ ਮਾਨਤਾਨ ਹੋ ਜੂ?
ਬਸ ਮਾੜਾ ਤੋਂ ਹਲਕਾ ਫੁਲਕਾ ਹੈ ਜੀ ਮੰਗਾਉਣ ਨੂੰ।
ਲਓ ਵੀ, ਸਵਾ ਲੱਖ ਰੁਪਈਆ ਮੁੱਲ ਆ, ਮਾਨਤਾਨ ਹੋ ਜਾਊਗਾ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਆਪਾਂ ਇਸ ਨੰਬਰ ਤੇ ਗੱਲ ਕਰਾਂਗੇ ਤੇ ਬਾਈ ਤੋਂ ਪੁੱਛ ਵੀ ਲੈਣੇ। ਨੰਬਰ ਬਾਈ ਦੁਬਾਰਾ ਫਿਰ ਦੱਸ ਦਿਓ।
ਅਠਾਨਵੇਂ ਸੱਤ ਬਹੱਤਰ ਜੀ, ਟ੍ਰਿਪਲ ਜ਼ੀਰੋ ਟ੍ਰਿਪਲ ਜ਼ੀਰੋ ਉਨਾਨਵੇਂ ਹਾਂਜੀ ਹਾਂਜੀ।
ਅਠਾਨਵੇਂ ਸੱਤ ਸੌ ਬਹੱਤਰ ਟ੍ਰਿਪਲ ਜ਼ੀਰੋ ਉਨਾਨਵੇਂ। ਲਓ ਵੀ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਕੋਟਲੀ ਸੰਗਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਸਮਾਂ ਉਹੀ।
ਬਹੁਤ ਬਹੁਤ ਧੰਨਵਾਦ।